ਜ਼ਿਲ੍ਹਾ ਪਠਾਨਕੋਟ ਕੀ ਲਾਵਾਰਿਸ ਸੜਕ।
ਅਸੀਂ ਤੇ ਤੁਹਾਡੇ ਕੋਲੋਂ ਵੀ ਤੇ ਜਿੱਥੇ ਤੁਸੀਂ ਵੀਡੀਓ ਪਾਓਗੇ ਮੰਗ ਕਰਾਂਗੇ ਵੀ ਸੜਕ ਨੂੰ ਜਲਦੀ, ਕਿਉਂਕਿ ਇੱਥੇ ਕੋਈ ਹਾਦਸਾ ਵੀ ਹੋ ਸਕਦਾ, ਕੋਈ ਡਿੱਗ ਵੀ ਸਕਦਾ।
ਸਾਲ ਬੀਤ ਜਾਣ ਤੋਂ ਬਾਅਦ ਵੀ ਜਿਹੜਾ ਇਸ ਰੋਡ ਦੇ ਹਾਲਾਤ ਉਸੇ ਤਰੀਕੇ ਦੇ ਬਰਕਰਾਰ ਨੇ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਤੇ ਮੈਂ ਅੱਜ ਇੱਕ ਅਜਿਹੀ ਗੱਲਬਾਤ ਦੱਸਣ ਜਾ ਰਿਹਾ ਕਿ ਜਿੱਥੇ ਜ਼ਿਲ੍ਹੇ ਪਠਾਨਕੋਟ ਦੇ ਨਾਲ ਸੰਬੰਧਿਤ ਆ, ਤੇ ਮੇਰਾ ਧਿਆਨ ਪਿਆ ਸੀਗਾ ਅਚਾਨਕ, ਮੈਂ ਸੁਜਾਨਪੁਰ ਤੋਂ ਪਠਾਨਕੋਟ ਵੱਲ ਨੂੰ ਜਾ ਰਿਹਾ ਸੀਗਾ ਤੇ ਭਾਈ ਸਾਹਿਬ ਨੂੰ ਕਹਾਂਗਾ ਇੱਕ ਵਾਰੀ ਤਸਵੀਰਾਂ ਦਿਖਾ ਦਿਓ ਕਿ ਮੈਂ ਪਠਾਨਕੋਟ ਵੱਲ ਨੂੰ ਜਾਣਾ ਸੀਗਾ, ਤਾਂ ਉਸ ਤੋਂ ਪਹਿਲਾਂ ਇੱਕ ਨਾ ਮੈਨੂੰ ਦਰਖਤ ਦੇ ਉੱਤੇ ਲੱਗਾ ਬੋਰਡ ਦਿਖਿਆ, ਜਿਸ ਦੇ ਵਿੱਚ ਲਿਖਿਆ ਜਾ ਰਿਹਾ ਹੈ ਕਿ ਜ਼ਿਲ੍ਹਾ ਪਠਾਨਕੋਟ ਕੀ ਲਾਵਾਰਿਸ ਸੜਕ, ਯਾਨੀ ਕਿ ਲਾਵਾਰਿਸ ਸੜਕ ਵਾਏ, ਤੇ ਜਿੱਥੇ ਥੱਲੇ ਵੀ ਲਿਖਿਆ ਹੈ ਕਿ ਸੁਜਾਨਿਆ ਸੇ ਸਮੂਹ ਖੇਤਰ ਨਿਵਾਸੀ ਔਰ ਨੰਬਰ ਦਿੱਤੇ ਗਏ ਆ। ਵੀਰ ਜੀ, ਗੱਲ ਇਵੇਂ ਆ ਕਿ ਜਦੋਂ ਇਸ ਰੋਡ ਦੀ ਹਾਲਾਤ ਦੇਖੀਏ ਤਾਂ ਪੂਰੀ ਖਸਤਾ ਵਾ, ਜਿਹੜੀ ਤਕਰੀਬਨ ਤੇਰਾਂ ਸਾਲ ਹੋ ਗਿਆ ਆ, ਸਮਾਂ ਮਤਲਬ ਕਿ ਹਨੇਰਾ ਜ਼ਿਆਦਾ ਹੋ ਗਿਆ ਸੀਗਾ ਤਾਂ ਲਾਈਟ ਦੇ ਕਰਕੇ ਘੱਟ ਦਿਖੂਗਾ, ਪਰ ਮੈਂ ਸ਼ਾਰਟ ਜਿਹੜੇ ਹੈਗਾ ਮੈਂ ਤੁਹਾਨੂੰ ਦਿਖਾ ਦਾਂਗਾ ਕਿ ਤੇਰਾਂ ਸਾਲ ਬੀਤ ਜਾਣ ਤੋਂ ਬਾਅਦ ਵੀ ਜਿਹੜਾ ਇਸ ਰੋਡ ਦੇ ਹਾਲਾਤ ਉਸੇ ਤਰੀਕੇ ਦੇ ਬਰਕਰਾਰ ਨੇ। ਕਿੰਨੀਆਂ ਸਰਕਾਰਾਂ ਨਿਕਲ ਗਈਆਂ ਆ, ਪਹਿਲਾਂ ਬੱਬੂ ਦੀ ਸਰਕਾਰ ਸੀਗੀ ਇੱਥੇ, ਦਿਨੇਸ਼ ਬੱਬੂ ਇਹਨਾਂ ਦੇ ਐਮਐਲਏ ਸੀਗੇ, ਫਿਰ ਮੁੜ ਇਹਨਾਂ ਤੇ ਹੁਣ ਜਿਹੜੇ ਨਰੇਸ਼ਪੁਰੀ ਜੀ ਨੇ ਜੋ ਕਾਂਗਰਸ ਦੇ ਵਿਧਾਇਕ ਨੇ ਮੌਜੂਦਾ। ਤੇ ਗੱਲਬਾਤ ਇਹ ਰੱਖਣ ਜਾ ਰਹੇ ਹਾਂ ਕਿ ਦੁਨੀਆ ਅੱਕੀ ਪਈ ਆ ਇਸ ਰੋਡ ਦੇ ਉੱਤੇ। ਚਾਰ ਕਿਲੋਮੀਟਰ ਦਾ ਦਾਇਰਾ ਹੋਊਗਾ ਸੁਜਾਨਪੁਰ ਤੋਂ ਲੈ ਕੇ ਪਠਾਨਕੋਟ ਦਾ, ਤੇ ਰਾਹਗੀਰੀ ਇੰਨੀ ਪਰੇਸ਼ਾਨੀ ਦੇ ਵਿੱਚ ਆ ਕੇ ਐਸਡੀਓ ਸਾਹਿਬ ਨੂੰ ਵੀ ਮੰਗਾਂ ਰੱਖੀਆਂ ਨੇ, ਇਹਨਾਂ ਦੇ ਸੰਬੰਧਿਤ ਮਹਿਕਮੇ ਸੜਕ ਅਧਿਕਾਰੀਆਂ ਦੇ ਨਾਲ ਵੀ ਗੱਲਬਾਤ ਕੀਤੀ ਗਈ ਹੈ। ਜਦੋਂ ਉਸ ਨੰਬਰ ਦੇ ਉੱਤੇ ਆਪਾਂ ਗੱਲਬਾਤ ਕੀਤੀ ਗਈ, ਜੋ ਕਿ ਪਹਿਲਾ ਨੰਬਰ ਵਿਜੇ ਸ਼ਰਮਾ ਜੀ ਔਰ ਦੂਸਰਾ ਨੰਬਰ ਅਭਿਸ਼ੇਕ ਜੀ ਦਾ ਨੰਬਰ ਦੱਸਿਆ ਜਾ ਰਿਹਾ, ਜੋ ਕਿ ਇੱਕ ਸਮਾਜ ਸੇਵਕ ਨੇ, ਔਰ ਸਮਾਜ ਸੇਵਕ ਨੇ ਇਹ ਪੋਸਟਰ ਲਗਾਇਆ ਵਾ। ਤੇਰਾਂ ਸਾਲ ਬੀਤ ਜਾਣ ਤੋਂ ਬਾਅਦ ਵੀ ਅਜੇ ਤੱਕ ਇਸ ਸੜਕ ਦਾ ਨਿਰਮਾਣ ਨਹੀਂ ਕੀਤਾ ਗਿਆ, ਤੇ ਕਿਉਂ ਨਹੀਂ ਕੀਤਾ ਗਿਆ ਪੂਰੀ ਜਾਣਕਾਰੀ ਜਿਹੜੀ ਆਪਾਂ ਤੁਹਾਨੂੰ ਦੱਸਾਂਗੇ ਕਿ ਹਾਲਾਤ ਕਿੱਦਾਂ ਦੇ ਨੇ। ਤਾਂ ਕੈਮਰਾਮੈਨ ਨੂੰ ਕਹਾਂਗੇ ਤਸਵੀਰਾਂ ਦੇ ਉੱਤੇ ਇੱਕ ਵਾਰੀ ਮਾਰ ਦਿਓ ਕਿ ਹਾਲਾਤ ਜਿਹੜੇ ਨੇ ਰੋਡ ਦੇ ਬਿਲਕੁਲ ਖਸਤਾ ਨੇ, ਟੋਏ ਪਏ ਨੇ ਤੇ ਲੋਕ ਕਾਫੀ ਪਰੇਸ਼ਾਨੀ ਦਾ ਸਾਹਮਣਾ ਵੀ ਕਰਨੇ ਪੈਂਦੇ ਆ। ਗੱਲਬਾਤ ਵੀ ਆਪਾਂ ਰਾਹਗੀਰੀਆਂ ਦੇ ਨਾਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਰਾਹਗੀਰੀ ਜਿਹੜੇ ਨੇ ਪਰੇਸ਼ਾਨ ਇੰਨੇ ਕੁ ਹੋ ਚੁੱਕੇ ਨੇ ਕਿ ਦੱਸਣਾ ਵੀ ਜਿਹੜਾ ਵਾ ਮਤਲਬ ਕਿ ਠੀਕ ਨਹੀਂ ਸਮਝਦੇ, ਕਿ ਇੱਥੇ ਕਹਿੰਦੇ ਕਿ ਹਾਂ ਵੀ ਦੱਸ ਕੇ ਭਾਜੀ ਕੀ ਕਰਨਾ। ਇੱਕ ਦੋ ਜਣਿਆਂ ਨੂੰ ਮੈਂ ਰੋਕਿਆ ਵੀ ਸੀਗਾ, ਉਹ ਕਹਿੰਦੇ ਭਾਜੀ ਦੱਸ ਕੇ ਕਰਾਂਗੇ ਕੀ ਜਦੋਂ ਸੁਣਵਾਈ ਨਹੀਂ ਸਾਡੀ ਹੋਣੀ। ਪਰ ਫਿਰ ਵੀ ਆਪਾਂ ਰਾਹਗੀਰੀਆਂ ਦੇ ਨਾਲ ਜਿਹੜੀ ਆ ਗੱਲਬਾਤ ਆਪਾਂ ਜਾਰੀ ਕਰਾਂਗੇ। ਕੁਝ ਰਾਹਗੀਰੀ ਜਿਹੜੇ ਨੇ ਉਧਰੋਂ ਆ ਰਹੇ ਨੇ, ਉਹਨਾਂ ਤੋਂ ਪੁੱਛਣ ਦੀ ਜਿਹੜੀ ਕੋਸ਼ਿਸ਼ ਆਪਾਂ ਕਰਾਂਗੇ। ਕੈਮਰਾਮੈਨ ਨੂੰ ਕਹਾਂਗਾ ਕਿ ਤਸਵੀਰਾਂ ਨਾਲ ਨਾਲ ਕਰਕੇ ਦਿਖਾਈਆਂ ਜਾਣ, ਤੇ ਕੈਮਰਾ ਦੀਆਂ ਤਸਵੀਰਾਂ ਦੇ ਵਿੱਚ ਜਿਹੜੇ ਨੇ ਰੋਡ ਦੇ ਉੱਤੇ ਆ ਰਹੇ ਨੇ, ਉਹਨਾਂ ਗੱਲਬਾਤ ਜਿਹੜੀ ਆਪਾਂ ਕਰਾਂਗੇ ਕਿ ਕਿਵੇਂ ਦੇ ਹਾਲਾਤ ਕਿਵੇਂ ਦੇ ਨੇ।
ਭਾਈ ਸਤਿ ਸ਼੍ਰੀ ਅਕਾਲ ਜੀ। ਭਾਈ ਆਪਾਂ ਰੋਡ ਦੇ ਹਾਲਾਤ ਦੱਸ ਰਹੇ ਹਾਂ, ਮੈਂ ਮੀਡੀਆ ਤੋਂ ਆ, ਤੇ ਕਿਵੇਂ ਦੇ ਰੋਡ ਦੇ ਹਾਲਾਤ ਕਿਵੇਂ, ਕਿੱਥੋਂ ਆਏ ਹੋ ਤੇ ਕਿੱਧਰ ਨੂੰ ਜਾ ਰਹੇ ਹੋ?
ਬਹੁਤ ਮਾੜੇ ਹਾਲਾਤ ਨੇ ਭਾਜੀ, ਬਹੁਤ ਜ਼ਿਆਦਾ ਮਾੜੇ।
ਕਿੰਨੇ ਕੁ ਮਾੜੇ ਆ, ਕਿੰਨੇ ਚਿਰ ਪਹਿਲਾਂ ਇਹ ਸੜਕ ਬਣੀ ਸੀ?
ਇਹਨੂੰ ਇਹ ਚੀਜ਼ ਦਾ ਪਤਾ ਤਾਂ ਨਹੀਂ ਹੈਗਾ, ਪਰ ਬਹੁਤ ਜ਼ਿਆਦਾ ਮਾੜੇ ਹਾਲਾਤ ਹੈ, ਇਹ ਸੜਕ ਬਣਨੀ ਚਾਹੀਦੀ ਹੈ ਜੀ।
ਅੱਛਾ ਜੀ।
ਹਾਂਜੀ।
ਤੇ ਤੁਹਾ- ਤੁਸੀਂ ਲੋਕਲ ਹੀ ਹੋ?
ਹਾਂਜੀ, ਸਾਡੇ ਨਾਲ ਦਾ ਪਿੰਡ ਆ।
ਨਾਲ ਦਾ ਪਿੰਡ ਆ।
ਹੂੰ।
ਤੇ ਕੋਈ ਸੁਣਵਾਈ ਨਹੀਂ ਹੋਈ ਇੱਥੇ ਇੱਕ ਬੋਰਡ ਵੀ ਲਗਾਇਆ ਗਿਆ ਸੇਵਾ ਸ- ਸ- ਸੁਸਾਇਟੀਆਂ ਦੇ ਵੱਲੋਂ ਕਿ ਜਿਹੜੀ ਲਵਾਰਸ ਲਾਵਾਰਿਸ ਸੜਕ ਦੇ ਨਾਮ ਦੇ ਨਾਲ ਜਿਹੜਾ ਆ ਉਹਨੂੰ ਟੈਗ ਲਗਾਇਆ ਗਿਆ ਕਿ ਇੱਕ ਲਵਾਰਸ ਸੜਕ ਹੈਗੀ ਜਿਹਦਾ ਕੋਈ ਵਾਲੀ ਵਾਰਸ ਨਹੀਂ ਹੈਗਾ।
ਅਸੀਂ ਤੇ ਤੁਹਾਡੇ ਕੋਲੋਂ ਵੀ ਤੇ ਜਿੱਥੇ ਤੁਸੀਂ ਵੀਡੀਓ ਪਾਓਗੇ ਮੰਗ ਕਰਾਂਗੇ ਵੀ ਸੜਕ ਨੂੰ ਜਲਦੀ, ਕਿਉਂਕਿ ਇੱਥੇ ਕੋਈ ਹਾਦਸਾ ਵੀ ਹੋ ਸਕਦਾ, ਕੋਈ ਡਿੱਗ ਵੀ ਸਕਦਾ ਇੱਥੋਂ।
ਜੀ ਬਿਲਕੁਲ ਜੀ। ਸੋ ਦੇਖਿਆ ਕਿ ਲੋਕ ਜਿਹੜੇ ਰਾਹਗੀਰੀ ਨੇ ਉਹ ਵੀ ਪਰੇਸ਼ਾਨ ਨੇ ਕਿ ਜਿਹੜੇ ਲੋਕਲ ਨੇ, ਵਸਨੀਕ ਨੇ, ਇੱਥੋਂ ਦੇ ਨੇ, ਉਹਨਾਂ ਦਾ ਕਹਿਣਾ ਹੈ ਕਿ ਇੱਥੇ ਭਾਜੀ ਰੋਡ ਦੇ ਹਾਲਾਤ ਜਿਹੜੇ ਨੇ ਬਹੁਤ ਖਸਤਾ ਨੇ। ਹੋਰ ਵੀ ਜਿਹੜੀ ਗੱਲਬਾਤ ਹੈ ਆਪਾਂ ਅ, ਜਿਹੜੀ ਕਰਾਂਗੇ, ਕੋਸ਼ਿਸ਼ ਕਰਦੇ ਹਾਂ ਕਿ ਜਿਹੜੇ ਹਾਲਾਤ ਜਿਹੜੇ ਨੇ ਬਰਕਰਾਰ ਨੇ, ਪਰ ਅ, ਦੋ ਸਰਕਾਰਾਂ ਨਿਕਲ ਜਾਂਦੀਆਂ ਨੇ ਜਿਸ ਤੋਂ ਬਾਅਦ ਕੋਈ ਵੀ ਕੋਈ ਗੱਲਬਾਤ ਕਰਨ ਦੇ ਵਿੱਚ ਰਾਜੀ ਨਹੀਂ ਹੁੰਦਾ, ਪਰ ਫਿਰ ਵੀ ਇੱਥੇ ਜਿਹੜੇ ਰਾਹਗੀਰੀ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕੀ ਕਹਿੰਦੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਆ ਕਿੱਥੋਂ ਆਏ ਹੋ?
ਨਾਲ ਦੇ ਪਿੰਡ ਦੇ ਜੀ।
ਲਾਗੇ ਆ ਜਾਓ ਭਾਜੀ, ਲਾਗੇ ਕਰ ਲਓ ਕਿਆ। ਤੇ ਭਾਜੀ ਕਿਵੇਂ ਦਾ ਰੋਡ ਦੇ ਹਾਲਾਤ ਕਿਵੇਂ ਦੇ ਨੇ? ਬਹੁਤ ਮਾੜੇ ਨੇ।
ਬੜੇ।
ਤੇ ਕਿੱਥੋਂ ਆਏ ਹੋ ਤੁਸੀਂ?
ਅਸੀਂ ਇੱਧਰੋਂ ਆਏ ਆ, ਜੁਗਿਆਲ ਰੋਡ ਵਾਲੇ ਪਾਸੋਂ।
ਜੀ।
ਜੀ।
ਤੇ ਰੋਡ ਬਿਲਕੁਲ ਖਰਾਬ ਹੈਗਾ ਜੀ।
ਹਾਂਜੀ ਭਾਜੀ।
ਇੱਥੇ ਇੱਕ ਬੋਰਡ ਲਗਾਇਆ ਗਿਆ ਵਾ ਕਿ ਜਿੱਥੇ ਲਿਖਿਆ ਗਿਆ ਕਿ ਜ਼ਿਲ੍ਹਾ ਪਠਾਨਕੋਟ ਕੀ ਲਵਾਰਸ ਸੜਕ। ਇਹ ਲਵਾਰਸ ਸੜਕ ਹੈ? ਨਹੀਂ, ਸੜਕ ਤਾਂ ਲਵਾਰਸ ਹੀ ਹੋ ਗਈ ਜਦੋਂ ਸੜਕ ਦਾ ਕੋਈ ਵਾਲੀ ਵਾਰਸ ਨਹੀਂ ਹੈਗਾ।
ਨਹੀਂ ਨਹੀਂ, ਹਾਂਜੀ ਹਾਂਜੀ।
ਹਾਂਜੀ ਹਾਂਜੀ।
ਕਿਵੇਂ ਦੇ ਹੀ ਆ, ਇਵੇਂ ਦੇ ਹਾਲਾਤ ਹੋ ਗਏ?
ਹਾਂਜੀ ਹਾਂਜੀ ਭਾਜੀ।
ਪੂਰੀ ਟੋਟਲੀ ਸੜਕ ਟੁੱਟੀ ਹੋਈ ਆ।
ਹਾਂਜੀ ਭਾਜੀ।
ਸੋ ਦੋਸਤੋ ਕਿ ਪੂਰੀ ਸੜਕ ਜਿਹੜੀ ਆ ਚਾਰ ਕਿਲੋਮੀਟਰ ਦੀ, ਜਿਹੜੀ ਸੁਜਾਨਪੁਰ ਤੋਂ ਲੈ ਕੇ ਪਠਾਨਕੋਟ ਤੱਕ ਜਿਹੜੀ ਰੋਡ ਆ, ਉਹ ਪੂਰੀ ਹਾਲਾਤ ਇਹਦੇ ਖਸਤਾ ਨਜ਼ਰ ਆਉਂਦੇ ਨੇ। ਤੇ ਗੱਲਬਾਤ ਜਿਹੜੀ ਆ ਹੋਰ ਵੀ ਆਪਾਂ ਕਰਾਂਗੇ ਕਿ ਜਿਹੜੇ ਡੇਲੀ ਦੇ ਰੂਟੀਨ ਦੇ ਵਿੱਚ ਗੁਜ਼ਰਦੇ ਨੇ। ਸਤਿ ਸ਼੍ਰੀ ਅਕਾਲ ਮਾਤਾ, ਕੀ ਹਾਲ ਆ? ਰੋਕ ਲੈ ਇਹਨੂੰ। ਇਹ ਰੋਡ ਦੇ ਹਾਲਾਤ ਕਿੱਦਾਂ ਦੇ ਨੇ?
ਰੋਡ ਦੇ ਹਾਲਾਤ ਤਾਂ ਬਾਊ ਜੀ ਬਹੁਤ ਮਾੜੇ ਆ, ਬਹੁਤ ਬੁਰਾ ਹਾਲ ਹੈ ਸਾਡਾ। ਬੱਚਿਆਂ ਦਾ ਇੱਧਰੋਂ ਜਾਣ ਨੂੰ ਰਾਹ ਨਹੀਂ, ਉਹ ਖੱਡ ਵਿੱਚੋਂ ਟੱਪਦੇ ਆ, ਉਹ ਵੀ ਰਾਹ ਖਰਾਬ ਹੈ।
ਤੇ ਡੇਲੀ ਆਉਂਦੇ ਹੋ?
ਡੇਲੀ।
ਲਾਗੇ ਕਰ ਲਓ ਭਾਜੀ।
ਚਾਰ ਵਾਰੀ ਦਿਹਾੜੀ ਦੀ ਸਾਡਾ ਰਾਹ ਹੀ ਇਹੋ ਹੀ ਹੈ, ਬੱਚਿਆਂ ਨੂੰ ਸਕੂਲ ਜਾਣ ਨੂੰ, ਡੰਗਰ ਪਸ਼ੂ ਲੈ ਕੇ ਜਾਣ ਨੂੰ।
ਤੇ ਕਿੰਨੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ?
ਬਹੁਤ ਬੁਰਾ ਹਾਲ ਹੈ। ਬਹੁਤ ਬੁਰਾ ਹਾਲ ਹੈ।
ਬਹੁਤ ਬੁਰਾ ਹਾਲ ਆ।
ਹਾਂਜੀ।
ਤੇ ਇੱਥੇ ਐਮਐਲਏ ਸਾਹਿਬ ਆਏ ਨਹੀਂ ਇੱਥੇ ਕਦੀ?
ਕੋਈ ਨਹੀਂ ਆਇਆ ਇੱਥੇ ਦੇਖਣ। ਕਿਸੇ ਨੇ ਰੋਡ ਨਹੀਂ ਬਣਾਇਆ ਨਾ।
ਕੋਈ ਐਮਐਲਏ ਨਹੀਂ ਇੱਥੇ ਆਇਆ? ਤੇ ਕਿੰਨੇ ਚਿਰ ਹੋ ਗਿਆ ਜੀ ਇਹ ਰੋਡ ਇ- ਇਸੇ ਤਰੀਕੇ ਦਾ ਆ?
ਇਹਨੂੰ ਤਾਂ ਕਾਫੀ ਸਾਲ ਹੋ ਗਏ ਤੇ ਹਾਂਜੀ, ਕਾਫੀ ਸਾਲ ਹੋ ਗਏ ਨੇ।
ਕਾਫੀ। ਤੇ ਕੋਈ ਇੱਥੇ ਦੇਖਣ ਵੀ ਨਹੀਂ ਆਇਆ?
ਕੋਈ ਨਹੀਂ ਆਇਆ।
ਸੋ ਬਾਈ ਮੈਂ ਕਹਾਂਗਾ ਕਿ ਯਾਰ ਇੱਥੇ ਤੇਰਾਂ ਸਾਲ ਜਿਹੜੇ ਮੈਨੂੰ ਨੌਲੇਜ ਦੇ ਵਿੱਚ ਜਿਹੜੀ ਗੱਲ ਆਈ ਹੈ ਕਿ ਤੇਰਾਂ ਸਾਲ ਬੀਤ ਜਾਣ ਤੋਂ ਬਾਅਦ ਵੀ ਜਿਹੜੇ ਨੇ ਰੋਡ ਦੇ ਹਾਲਾਤ ਇਸ ਤਰੀਕੇ ਦੇ ਨੇ, ਜਿਹੜੇ ਡੇਲੀ ਆਪਣਾ ਡੰਗਰ ਵੱਛੇ ਵਾਸਤੇ ਜਿਹੜਾ ਪੱਠਾ ਲੈ ਕੇ ਜਾਂਦੇ ਨੇ, ਉਹਨਾਂ ਵਾਸਤੇ ਵੀ ਜਿਹੜੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਕਿ ਡੇਲੀ ਦੀ ਰੂਟੀਨ ਦੇ ਵਿੱਚ ਰਨ ਕਰਨਾ, ਰੋਡ ਦੇ ਜਿਹੜੇ ਹਾਲਾਤ ਜਿਹੜੇ ਨੇ ਬਹੁਤ ਜ਼ਿਆਦਾ ਖਸਤਾ ਨੇ। ਔਰ ਮੈਂ ਪ੍ਰਸ਼ਾਸਨ ਨੂੰ, ਸੰਬੰਧਿਤ ਮਹਿਕਮੇ ਦੇ ਅਧਿਕਾਰੀਆਂ ਨੂੰ ਵੀ ਕਹਾਂਗਾ ਕਿ ਤੁਸੀਂ ਵੀ ਇੱਥੇ ਕੋਈ ਨਾ ਕੋਈ ਗੁਜ਼ਰਦੇ ਹੋਵੋਗੇ, ਜਾਂ ਤੁਹਾਡਾ ਧਿਆਨ ਨਹੀਂ ਜਾਂਦਾ ਜਾਂ ਇਹ ਪਾਸਿੰਗ 'ਚ ਹੈ ਨਹੀਂ ਹੈਗੀ। ਪੂਰਾ ਜਿਹੜੀ ਗੱਲਬਾਤ ਜਿਹੜੀ ਆ ਇੱਥੇ ਆ ਕੇ ਜ਼ਰੂਰ ਸੁਣੀ ਜਾਵੇ ਤੇ ਲੋਕਾਂ ਦਾ ਕੀ ਕਹਿਣਾ ਹੈਗਾ ਆ, ਇਹ ਤੁਹਾਨੂੰ ਵੀਡੀਓ ਦੇ ਵਿੱਚ ਉਹਨਾਂ ਨੇ ਬੋਲ ਹੀ ਦਿੱਤਾ ਵਾ, ਪਰ ਅਸੀਂ ਬੇਨਤੀ ਜ਼ਰੂਰ ਕਰਦੇ ਹਾਂ ਕਿ ਇਸ ਰੋਡ ਨੂੰ ਜਿਹੜਾ ਤੁਰੰਤ ਕਾਰਵਾਈ 'ਚ ਲਿਆ ਕੇ ਉੱਚ ਅਧਿਕਾਰੀਆਂ ਦੀ ਤੇ ਇਹਦਾ ਕੰਮ ਦਾ ਸ਼ੁਰੂਆਤ ਜਿਹੜੀ ਆ ਕੀਤੀ ਜਾਵੇ। ਕੈਮਰਾ ਪਰਸਨ ਦੇ ਨਾਲ ਬਲਜੀਤ ਸਿੰਘ ਲਾਮ ਦੀ ਰਿਪੋਰਟ, ਪਠਾਨਕੋਟ।
ਹੈਲੋ।
ਹਾਂਜੀ, ਵਿਜੇ ਜੀ ਗੱਲ ਕਰ ਰਹੇ ਹੋ?
ਹਾਂਜੀ ਸਰ, ਵਿਜੇ ਬੋਲ ਰਿਹਾ ਸਰ ਮੈਂ।
ਹਾਂਜੀ, ਮੈਂ ਜੀ ਪੱਤਰਕਾਰ ਗੱਲ ਕਰ ਰਿਹਾ ਬਲਜੀਤ ਸਿੰਘ, ਜ਼ਿਲ੍ਹਾ ਗੁਰਦਾਸਪੁਰ ਦੇ ਨਾਲ ਸੰਬੰਧਿਤ ਹਾਂ।
ਠੀਕ ਹੈ।
ਅਸੀਂ ਨਾ, ਮੈਂ ਤੁਹਾਨੂੰ ਪਹਿਲਾਂ ਵੀ ਕਾਲ ਕੀਤੀ ਸੀਗੀ ਤੇ ਮਾਫੀ ਚਾਹੁੰਦਾ, ਮੁੜ ਕੇ ਸਾਡੀ ਗੱਲਬਾਤ ਨਹੀਂ ਹੋ ਪਾਈ ਤੁਹਾਡੇ ਨਾਲ।
ਜੀ।
ਤੇ ਇੱਕ ਨਾ ਮੈਂ ਖਬਰ ਕਰ ਰਿਹਾ ਸੀਗਾ, ਪਠਾਨਕੋਟ ਤੋਂ ਸੁਜਾਨਪੁਰ ਜਿਹੜਾ ਰੋਡ ਆ,
ਹਾਂਜੀ।
ਉੱਥੇ ਬੋਰਡ ਲਗਾਇਆ ਗਿਆ ਸੀਗਾ ਤੁਹਾਡੇ ਵੱਲੋਂ, ਜਿੱਥੇ ਤੁਹਾਡਾ ਨੰਬਰ ਲੱਗਿਆ ਸੀਗਾ।
ਜੀ। ਜੀ ਜੀ।
ਉਸ ਰੋਡ ਦੇ ਹਾਲਾਤਾਂ ਬਾਰੇ ਜਾਣਨਾ ਸੀਗਾ ਤੁਹਾਡੇ ਤੋਂ।
जी सर, पूछिए।
जी जी, और हिंदी में कंफर्टेबल हो या पंजाबी में?
हाँ, कोशिश जैसे मर्जी बोलो सर आप।
ਅੱਛਾ, ਤੋ
ਜਿੱਦਾਂ ਤੁਸੀਂ ਕਹਿੰਦੇ ਹੋ, ਠੀਕ ਹੈ।
ਤੇ ਉੱਥੇ ਦੇ ਹਾਲਾਤ ਕਿਵੇਂ ਦੇ ਨੇ ਤੇ ਇਸ ਸੰਬੰਧ ਵਿੱਚ ਤੁਸੀਂ ਪ੍ਰਸ਼ਾਸਨ ਨੂੰ ਮਿਲੇ ਸੀਗੇ?
ਸਰ, ਇੱਦਾਂ ਹੈ ਕਿ ਅਸੀਂ ਕਹਿੰਦੇ ਹਾਂ ਵੀ ਪ੍ਰਸ਼ਾਸਨ ਨੂੰ ਮਿਲਣਾ ਨਾ ਕਿ ਹਲਕੇ ਦੇ ਐਮ ਐਲ ਏ, ਜੋ ਵੀ ਜ਼ਿਲ੍ਹਾ ਪ੍ਰਤੀਨਿਧੀ ਹੁੰਦੇ ਆ, ਜੋ ਵੀ ਨੋਮੀਨੇਟਡ ਪਰਸਨ ਹੁੰਦੇ, ਸਾਰੇ ਉੱਧਰੋਂ ਲੰਘਦੇ ਆ।
ਹੂੰ।
ਠੀਕ ਹੈ।
ਹੂੰ।
ਔਰ ਉਸ ਹਾਲਾਂ ਦੱਸਿਆ ਉਹਦੇ ਬਾਰੇ ਜ਼ਿਆਦਾ ਜਿਸ ਪਾਸੇ ਲੋਕਾਂ ਨੂੰ ਪਤਾ ਨਾ ਹੋਵੇ ਵੀ ਸਾਡੇ ਇਲਾਕੇ 'ਚ ਪ੍ਰੋਬਲਮ ਹੈਗੀ ਹੈ।
ਹੂੰ।
ਉਹਨਾਂ ਨੂੰ ਜਾਗਰੂਕ ਹੀ ਹੈਗੇ ਆ, ਪਤਾ ਸਭ ਕੁਛ ਉਹਨਾਂ ਨੂੰ ਹੈਗਾ। ਸੈਕੰਡਲੀ, ਪ੍ਰਧਾਨ ਮੰਤਰੀ ਸੜਕ ਯੋਜਨਾ ਵਿੱਚ ਸੜਕ ਜਿਹੜੀ ਹੈ ਪੰਜ ਸਾਲ ਬਾਅਦ ਡਿਊ ਹੋ ਜਾਂਦੀ ਬਣਨ ਵਾਸਤੇ।
ਹੂੰ। ਜੀ।
और पिछले दस साल तो सर सड़क ਜਿਹੜੀ है टोटली डिस्टर्ब है और लोगों ने यहाँ पर निकलना छोड़ दिया हुआ इस सड़क से।
ठीक है, तो इ, इ, तो इस संबंध जो इनके अधिकारी है प्रशासन के, इनके साथ आपकी बात हुई थी?
मगर आप, हाँ जी, बोलिए। ऐसा है कि हमारा जो कलीग है वहाँ पर संत स्टेट में रहते हैं, वो उन्होंने लगभग साल भर हुआ उनको रहते हुए।
जी।
नया मकान बनाया उन्होंने, तो उन्होंने <clears throat> दो महीने पहले लगभग दिसंबर महीने में फ़ोन किया था एस डी ओ साहब को।
जी।
तो उन्होंने टाइम दिया था कि दो महीने तक ये काम शुरू हो जाएगा ये।
ठीक है।
और इस संबंध में मैं आपको ये बोलना चाहता हूँ कि पीछे जब लोकसभा के इलेक्शन हुए थे तब भी उन्होंने ऐसे ही बोला कि बस दो महीने बाद सड़क बनना शुरू हो जाएगी।
तो ये कितनी सरकार यहाँ से गुजर चुकी है और इस रोड के हालात कितने साल पहले ऐसे खस्ता चल रहे हैं?
और ये सर लगभग तो आप समझो बारह साल से रखो जी।
बारह साल हो गया। कितनी सरकार यहाँ पे जा चुकी है बारह साल के बीच में?
हाँ जी। सर, पंद्रह वर्ष तो यह बीजेपी सरकार रही, दिनेश सिंह बब्बू जी यहाँ से एमएलए रहे हैं।
जी, तो अब?
पंद्रह साल रेगुलर, और आज की डेट में जो है कांग्रेस का एमएलए है निवेश पुरी जी।
जी बिल्कुल। तो क्या इनके साथ मांग की बात नहीं हुई आपकी?
जी।
इनसे सर ऐसा है ना कि दिनेश सिंह बब्बू तो उसका तो अपना इलाका ही है ये।
जी जी।
उनका आना जाना इसी रोड से है और नंबर टाइम से हमने इनको देखा है, वहाँ से जीप लेकर या अपने जो जिप्सी वगैरह रखी है उसमें से निकलते हैं ये लोग।
ठीक है। जी।
लेकिन मैं आपको बताता हूँ, प्रैक्टिकली मैं इनको फेस किया हूँ, उनके हैंडल किया नेताओं को मैंने। दो हज़ार उन्नीस बीस में हमारा ये रोड जो है, गुसाईपुर और खानपुर रोड जो है, बहुत अति दयनीय कंडीशन में था ये।
ठीक है।
और मैंने लगभग पाँच छः साल तक कॉरस्पॉन्डेंस की इसके साथ, पंजाब मंडी बोर्ड के साथ, इवन सीएम साहब को मैंने लेटर लिखे बहुत नंबर ऑफ टाइम्स।
तो ये और रोड अ, मंडी बोर्ड में पड़ती है या फिर ये पीडब्ल्यूडी के अंडर आती है?
ये मेरे ख्याल सर ये मंडी बोर्ड में ही है ये।
ठीक है, ठीक है।
हाँ, और <clears throat> जब मैंने इनसे संपर्क किया हर एक लेवल से, एसडीओ से, एक्शन से, सीएम ऑफिस तक कंप्लेंट भेजी है, तो वहाँ पर एक रिटायर, मैं आप मेरे साथ कभी टाइम निकाल के आओ तो मैं आपको प्रैक्टिकल बताऊँ, मेरे पास फाइल पड़ी है पूरी इसकी।
ठीक है, वो भी बात करेंगे और मैं ये पक्ष आपका जानना चाहता हूँ और मैं ये अ, आपकी बात को रिकॉर्ड कर रहा हूँ क्योंकि मैं एक मीडिया में डालूंगा और आपकी बात रिकॉर्ड कर रहा हूँ।
जी
इसके बारे में आपको कोई दिक्कत तो नहीं है?
जी। तो सर ऐसा जो है प्रैक्टिकल, पब्लिक is suffering.
ठीक है सर, ठीक है, और ये मैं पक्ष आपका ल- लेना चाहता था।
जनता का जनता का ही टैक्स का पैसा है, जनता के टैक्स के पैसों से चीजें बनती हैं।
जी बिल्कुल बिल्कुल।
अधिकारी वर्ग को भी पैसा जनता के टैक्स के पैसों से मिलता है पैसा।
जी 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 बिल्कुल जी।
नेता को उससे मिलता है, नेता जो गाड़ी में चलता है वो भी जनता के पैसे से आती है।
और आपने ये सब मतलब कि तामझाम करने के बाद, मिलने के बाद, प्रशासन और उच्च अधिकारियों के साथ मिलने के बाद ये पोस्टर आपने वहां पे लगाया था।
हाँ, तो ये पोस्टर हमने लगा दिया कि जब इसको पूछ सुनने वाला कोई नहीं है।
जी।
मैं बोलता हूँ कि जब इलेक्शन आते हैं तो सड़क बनना शुरू होती है, मतलब ओरल जिसको बोलते हैं,
अच्छा, ओरल में बनती है और मतलब कि प्रैक्टिकली में नहीं बनती।
प्रैक्टिकल नहीं बनती है सर ये। बाकी आपको पता है सर, ये मिस्टर लगा लगाया जो नेता अगर चाहे तो सब कुछ हो सकता है, अधिकारी चाहे तो सब कुछ हो सकता है, लेकिन वो चाहते नहीं क्योंकि उनको प्रॉब्लम कोई नहीं है।
विजय शर्मा जी, ये कितने किलोमीटर का दायरा बनता है और ये सुजानपुर से लेकर पठानकोट तक?
ये सब मेरे ख्याल खानपुर जो जहाँ की पुलिया टूटी हुई है ना, वहां से लेकर और जो सुजानपुर का रोड है वहां तक का अप्रोक्सीमेटली सर ढाई तीन किलोमीटर तक तो होगा सारा।
जी। ठीक है, ढाई किलोमीटर तक होगा, ढाई तीन किलोमीटर तक।
और हम एक ही बात बोलना चाहते हैं, पूरे क्षेत्र के निवासी जो भी है, जिला प्रशासनिक अधिकारी, एक्शन पंजाब मंडी बोर्ड, टू व्हीलर पर बैठकर इस रोड से एक बार अगर निकाल के दिखा देते हैं हमको चलकर,
जी। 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 ठीक है।
तो हम पब्लिक उनको पब्लिक जो है उनसे सड़क के लिए डिमांड नहीं करेगी।
ठीक है।
अगर वो उसको सहमत है कि ठीक है जो रोड है पब्लिक के लिए हमने अच्छा बना के दिया हुआ है।
ओके, और आप अ, मतलब कि नज़दीक के रहने वाले हो, रहने वाले कहाँ के हो आप?
मैं सर नज़दीक ही हूँ, बस गुसाईपुर मेरा घर में साथ में ही है और मैं जो फ्रेंड मेरा मकान बना रहा है वहाँ पर, वो यहाँ से हार्डली आधा किलोमीटर है।
ठीक है।
गुसाईपुर को पुलिया जो है ना उसके पास ही घर है मेरा।
ठीक है।
आप जब भी मेरे को फ़ोन करेंगे I will come to you.
Ji okay. और आप आखिरी सवाल मेरा ये है कि आप क्या कहना चाहते हो पब्लिक जो सुन रही है आपको और क्या कहना चाहते हो आप, बोल सकते हो आप?
पब्लिक तो ब्रदर यही चाहती है कि जो उसके काम है वो टाइम से हो जाए, बस उनको बोलने की जरूरत ही ना पड़े।
जी।
आप आप ही सपोज एम एल ए हो, सपोज मान लिया, आप उस ओर से खुद ही निकल के जा रहे हो और मैं आगे आकर मिलता हूँ आपको, सर हमारी सड़क खराब है, तो ये तो आपको खुद ही पता कि हमारी ये सड़क है खराब है और जनता को बोलने से पहले सड़क बननी चाहिए।
हम्म। हम्म। ठीक है, और प्रशासन क्या क्या अपील करते हो?
प्रशासन से हम यही अनुरोध करते हैं कि जितना जल्दी हो सके इस जल- रास्ते को रिपेयर कर दी जाए। जनता और मांग के सकती है सर, जनता के पास प्रदर्शन ही है और बोल चाल सकती है और किसको मिल सकती है, आप बताइए।
ठीक है। ठीक है सर, ठीक है सर।